ਅੱਜ ਸੱਜਣੋ ਤੁਹਾਨੂੰ ਮੈਂ ਉਸ ਸ਼ੋਰੂਮ ਦੀ ਇੱਕ ਆਊਟਪੁੱਟ ਦਿਖਾਉਣ ਲੱਗਿਆ ਜੋ ਭਾਰਤ ਦੇ ਸਭ ਤੋਂ ਵੱਡੇ ਤੇ ਭਾਰਤ ਦੇ ਸਭ ਤੋਂ ਜਾਇਜ਼ ਰੇਟ ਵਾਲੇ ਸ਼ੋਰੂਮਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਸੱਜਣੋ, ਮਾਸਟਰ ਮਾਰਬਲ ਮੌੜ ਮੰਡੀ ਵਾਲਿਆਂ ਦੇ ਕੋਲੇ, ਜਿਨ੍ਹਾਂ ਕੋਲੇ ਤੁਸੀਂ ਸੈਂਕੜੇ ਫੁੱਟ ਮਾਲ ਆ ਜਿਹੜਾ ਉਹ ਹਰ ਰੋਜ਼ ਲਹੀ ਜਾਂਦਾ, ਹਰ ਰੋਜ਼ ਜਾਈ ਜਾਂਦਾ। ਪਰ ਅੱਜ ਸ਼ੋਰੂਮ ਦੇ ਵਿੱਚ ਜਾਣਕਾਰੀ ਨਹੀਂ ਦੇਵਾਂਗੇ, ਅੱਜ ਤੁਹਾਨੂੰ ਬਣਿਆ ਬਣਾਇਆ ਆਪਾਂ ਦਿਖਾ ਰਹੇ ਹਾਂ ਸੱਜਣੋ ਘਰ, ਜਿਹੜੇ ਘਰ ਦੇ ਵਿੱਚ ਸਾਰੇ ਤਰ੍ਹਾਂ ਦਾ ਤਕਰੀਬਨ ਪੱਥਰ ਲੱਗਿਆ। ਇੱਕ ਛੋਟਾ ਜਿਹਾ ਘਰ ਚੁਣਿਆ ਕਿ ਹਾਂ, ਜਿਹੜੀਆਂ ਚੀਜ਼ਾਂ ਆਪਾਂ ਆਮ ਦਿਖਾਉਂਦੇ ਹਾਂ ਉਹ ਘਰ ਦੇ ਵਿੱਚ ਲੱਗੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ। ਆਜੋ ਆਪਾਂ ਚੱਲਦੇ ਹਾਂ ਘਰੇ। ਉਹ ਵੀ ਸੱਜਣੋ, ਅੱਜ ਤੁਹਾਨੂੰ ਮੈਂ ਆਊਟਪੁੱਟ ਦਿਖਾ ਰਿਹਾ ਮਾਸਟਰ ਮਾਰਬਲ ਦੀ ਮੌੜ ਮੰਡੀ ਵਾਲਿਆਂ ਦੀ। ਅਸਲ ਦੇ ਵਿੱਚ ਵੀਡੀਓ ਬਹੁਤ ਕੀਤੀਆਂ, ਪਰ ਮੈਂ ਚਾਹੁੰਦਾ ਸੀਗਾ ਕਿ ਇੱਕ ਆਊਟਪੁੱਟ ਦਿਖਾਈ ਜਾਵੇ ਵੀ ਜਦੋਂ ਇਹ ਗਰਾਊਂਡ ਲੈਵਲ ਤੇ ਪੱਥਰ ਲੱਗ ਜਾਂਦਾ ਆ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਿੰਗਲਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਿੰਗਲਾ ਸਾਹਿਬ, ਆਹ ਉਹ ਕਾਰਵਿੰਗ ਸੀਰੀਜ਼ ਦਾ ਲੱਗਿਆ ਹੋਇਆ।
ਕਾਰਵਿੰਗ ਸੀਰੀਜ਼ ਦੀ ਦੇਖੋ ਲੁੱਕ ਦੇਖੋ। ਕਾਰਵਿੰਗ ਸੀਰੀਜ਼ ਦੇ ਵਿੱਚ ਕਈ ਕਸਟਮਰ ਇਹ ਕਰਦੇ ਨੇ ਵੀ ਮੈਟ ਦੇ ਵਿੱਚ ਹੈ, ਸਫਾਈ ਹੋਊਗੀ ਜਾਂ ਨਾ ਹੋਊ, ਕਿਸ ਤਰ੍ਹਾਂ ਦੀ ਲੁੱਕ ਆਊਗੀ।
ਹੂੰ
ਦੇਖੋ ਸਾਰੇ ਰੇਸ਼ੇ ਇਹਦੇ ਲੱਗਣ ਤੋਂ ਬਾਅਦ ਕਿਸ ਤਰ੍ਹਾਂ ਸ਼ਾਈਨ ਕਰਦੇ ਆ, ਤੇ ਤੁਸੀਂ ਲੁੱਕ ਦੇਖੋ, ਮਤਲਬ ਵੀ ਕਿੰਨੀ ਪਿਆਰੀ ਲੁੱਕ ਆਉਂਦੀ ਹੈ ਲੱਗਣ ਤੋਂ ਬਾਅਦ।
ਹੂੰ ਇਹ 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 ਸਪੈਸ਼ਲੀ ਜਦੋਂ ਇਹ ਲੱਗ ਜਾਂਦਾ ਗਰਾਊਂਡ ਤੇ ਲੱਗ ਜਾਂਦਾ ਕਾਰਵਿੰਗ ਸੀਰੀਜ਼, ਉਦੋਂ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਉਂਦਾ।
ਬਹੁਤ ਸੋਹਣਾ ਲੱਗਦਾ, ਬਹੁਤ ਪਿਆਰਾ ਲੱਗਦਾ।
ਵੀ ਮੈਨੂੰ ਐਂ ਲੱਗਦਾ ਵੀ ਇੰਨਾ ਵਧੀਆ ਆਪਾਂ ਸ਼ਾਇਦ ਉੱਥੇ ਨਹੀਂ ਦਿਖਾ ਪਾਉਂਦੇ ਜਿੰਨਾ ਇੱਥੇ ਦਿਖਾ ਪਾ ਰਹੇ ਹਾਂ, ਹੈਨਾ?
ਇਸ ਲਈ ਆਪਾਂ ਇੱਥੇ ਆਏ ਹਾਂ, ਦੇਖੋ ਰਿਜ਼ਲਟ ਦਿਖਾਉਣ ਦੇ ਲਈ ਵੀ ਇਹ ਰਿਜ਼ਲਟ ਹੈ ਦੇਖੋ ਇਸ ਦਾ।
ਤੇ ਆਹ ਆਹ ਪੱਥਰ ਵੀ ਆਪਣੇ ਕੋਲੋਂ ਆਇਆ ਹੋਇਆ
ਹਾਂਜੀ ਹਾਂ, ਨੈਨੋ ਵਾਈਟ ਆ ਗਿਆ ਜੀ ਇਹ।
ਜੀ।
ਇਹ ਸਲੈਬਸ ਆਉਂਦੀਆਂ ਉਹ ਸਾਰੀ।
ਹੂੰ
ਦੇਖੋ ਕਿਚਨ ਕਿੱਡੀ ਸੋਹਣੀ
ਵੈਸੇ ਵੈਸੇ ਕੋਠੀ ਜੇ ਸਾਰੀ ਓਵਰਆਲ ਗੱਲ ਕਰੀਏ ਤਾਂ ਸਾਰੀ ਕੋਠੀ ਬਹੁਤ ਸੋਹਣੀ ਬਣੀ ਹੋਈ ਆ।
ਸਾਰੀ ਕੋਠੀ ਜੀ। ਅੱਜ ਕੱਲ੍ਹ ਹਰ ਬੰਦਾ ਨਾ ਦੇਖੋ ਉਹਦੀ ਰੀਝ ਇਹੀ ਹੁੰਦੀ ਵੀ ਕੋਠੀ ਤੇ ਆਪਾਂ ਪੈਸਾ ਲਾ ਰਹੇ ਹਾਂ ਤਾਂ ਸੋਹਣੀ ਚੀਜ਼ ਬਣੇ।
ਹੂੰ ਤੇ
ਬੈੱਡਰੂਮ ਤੋਂ ਲੈ ਕੇ ਹਰ ਇੱਕ ਚੀਜ਼ ਦੇਖੋ ਬਹੁਤ ਸੋਹਣੀ ਤਿਆਰ ਹੋਈ ਹੈ।
ਤੇ ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਮਤਲਬ ਨਾ ਪਰਿਵਾਰਾਂ ਨਾਲ ਰਿਸ਼ਤੇ ਇਸ ਤਰ੍ਹਾਂ ਦੇ ਬਣ ਗਿਆ ਮਾਸਟਰ ਮਾਰਬਲ ਵਾਲਿਆਂ ਦੇ ਕਿ ਅਗਲਾ ਅਲਾਓ ਕਰ ਰਿਹਾ ਕਿ ਸਾਡੀ ਘਰੇ ਆ ਕੇ ਵੀਡੀਓ ਬਣਾ ਸਕਦੇ ਆ, ਨਹੀਂ ਤਾਂ ਅਗਲਾ ਕਹਿੰਦਾ
ਦੋਨੋਂ ਦੋਨੋਂ ਮੈਂਬਰ ਜੌਬ ਕਰਦੇ ਆ, ਹਜੇ ਤੱਕ ਜੌਬ ਤੇ ਹੀ ਆ। ਮਤਲਬ ਉਹਨਾਂ ਨੇ ਆਪਾਂ ਨੂੰ ਚਾਬੀਆਂ ਦੇ ਦਿੱਤੀਆਂ ਵੀ ਤੁਸੀਂ ਸਾਡੀ ਕੋਠੀ ਦੀ ਵੀਡੀਓ ਬਣਾ ਲਿਓ ਜਾ ਕੇ।
ਹਾਂ ਵੀਡੀਓ ਬਣਾ ਲਓ। ਆਜੋ ਮਾੜਾ ਜਿਹਾ ਇੱਧਰਲੇ ਪਾਸੇ ਬਾਥਰੂਮਾਂ ਦੇ ਵਿੱਚ ਵੀ ਆਪਣੀ ਲੱਗੀ ਹੋਈ ਹੈ ਟਾਇਲ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਆਜੋ ਮੈਂ ਬਾਥਰੂਮ ਦਿਖਾ ਦਿਆਂ।
ਹਾਂਜੀ ਹਾਂਜੀ ਹਾਂਜੀ, ਸਾਰੇ ਬਾਥਰੂਮ।
ਆਜੋ ਆਜੋ ਇੱਧਰ ਆਇਓ ਸਿੰਗਲਾ ਸਾਹਿਬ। ਆ ਆਹ ਡਿਜ਼ਾਈਨ ਤੁਸੀਂ ਕਰਕੇ ਦਿੱਤਾ ਸੀ ਜਾਂ ਇਹਨਾਂ ਨੇ ਆਪ ਕਰਵਾਇਆ ਜਾਂ ਆਰਕੀਟੈਕਟ ਦਾ ਹੋਇਆ
ਹਾਂ ਨਹੀਂ, ਬਸ ਆਪਣੇ ਕੋਲ ਹਾਈਲਾਈਟਰ ਆਉਂਦੇ ਆ, ਆਪਾਂ ਉਹਨਾਂ ਨੂੰ ਸੁਜੈਸਟ ਕੀਤਾ ਵੀ ਆਹ ਹਾਈਲਾਈਟਰ ਤੁਸੀਂ ਇੱਕ ਦੀਵਾਰ ਤੇ ਲਾ ਦਿਓ ਤੇ ਬਾਕੀ ਦੋ ਬਾਈ ਚਾਰ ਦੀ ਆਪਣੀ ਟਾਈਲ ਲੱਗ ਗਈ।
ਜੀ? ਇਹ
ਲੱਗਣ ਤੋਂ ਬਾਅਦ ਦੇਖੋ ਕਾਰਵਿੰਗ ਸੀਰੀਜ਼ ਦੀ ਬਹੁਤ ਸੋਹਣੀ ਲੁੱਕ ਲੱਗਦੀ ਹੈ
ਹੂੰ ਇਹ ਵੀ ਉਹਦੇ ਵਿੱਚ ਆ, ਮੈਟ ਚ ਆ ਹਨਾ, ਮੈਟ ਦੇ ਵਿੱਚ ਆ।
ਮੈਟ ਦੇ ਵਿੱਚ ਜੀ।
ਤਾਂ ਇਹ ਮਤਲਬ ਆਪਾਂ ਕਹਿ ਸਕਦੇ ਵੀ ਇਹਦੇ ਵਿੱਚ ਬੰਦਾ ਤਿਲਕਣ ਤੁਲਕਣ ਦਾ ਡਰ ਨਹੀਂ ਰਹਿ ਜਾਂਦਾ।
ਓਵਰਆਲ ਇਹਨਾਂ ਨੇ ਸਾਰੀ ਮੈਟ ਹੀ ਯੂਜ਼ ਕੀਤੀ ਹੈ, ਦੀਵਾਰਾਂ ਇੱਥੋਂ ਤੱਕ ਕਿ ਦੀਵਾਰਾਂ ਦੇ ਵਿੱਚ ਵੀ ਮੈਟ ਯੂਜ਼ ਕੀਤੀ ਹੋਈ ਹੈ ਸਾਰੀ।
ਦੁਬਾਰਾ ਦੁਬਾਰਾ ਦੇ ਵਿੱਚ ਵੀ ਆ।
ਹਾਂਜੀ,
ਇੱਕ ਤੁਹਾਨੂੰ ਮੈਂ ਗੱਲ ਦੱਸਦਾ ਵੀ ਇਹ ਇੱਕ ਸੈਂਪਲ ਦਿਖਾਉਣ ਵਾਸਤੇ ਲੈ ਕੇ ਆਇਆ। ਵੈਸੇ ਤੁਸੀਂ ਮਾਸਟਰ ਮਾਰਬਲ ਦੇ ਜੇ ਤੁਸੀਂ ਸ਼ੋਰੂਮ ਤੇ ਪਹੁੰਚੋਗੇ ਤਾਂ ਕਿੰਨਾ ਮਾਲ ਆ ਜਿਹੜਾ ਜੀ ਇੱਕ ਹਫ਼ਤੇ ਦੇ ਵਿੱਚ ਆਪਾਂ ਕਹਿ ਸਕਦੇ ਵੀ ਉਧਰੋਂ ਆ ਜਾਂਦਾ ਤੇ ਇੱਧਰ ਚਲਿਆ ਜਾਂਦਾ?
ਬਸ ਇੱਕ ਦੋ ਗੱਡੀਆਂ ਦੀ ਐਵਰੇਜ ਚੱਲੀ ਜਾਂਦੀ ਹੈ ਜੀ।
ਜੀ।
ਦੋ ਗੱਡੀਆਂ ਆ ਗਈਆਂ, ਕਦੇ ਇੱਕ ਆ ਗਈ, ਉਨੀ ਮਾਲ ਲੋਡ ਹੋ ਕੇ ਜਾਈ ਜਾਂਦਾ, ਉਨੀ ਰਿਪੀਟ ਹੋਈ ਜਾਂਦਾ ਮਤਲਬ।
ਹੂੰ ਵੀ ਕਸਟਮਰ ਲਈ ਮੈਂ ਇਹ ਦੇਖਿਆ ਵੀ ਕਸਟਮਰ ਲਈ ਕੋਈ ਵੀ ਮਾਸਟਰ ਮਾਰਬਲ ਤੇ ਜਾ ਕੇ ਕੋਈ ਵੀ ਕਿਸੇ ਵੀ ਕਿਸਮ ਦੀ ਤੁਹਾਡੇ ਚੁਆਇਸ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਜਾਂ ਤੁਹਾਨੂੰ ਰੇਟ ਦੀ ਨਹੀਂ ਰਹਿ ਜਾਂਦੀ। ਮਾੜਾ ਜਿਹਾ ਆਪਾਂ ਆ ਆ ਜਿਹੜਾ ਆ ਲੱਗਿਆ ਹੋਇਆ, ਕੀ ਰੇਟ ਦਾ ਲੱਗਿਆ ਹੋਇਆ ਜੀ ਇਹਨਾਂ ਦੇ?
ਇਹ ਬੱਤੀ ਚੌਂਹਠ ਦੀ ਟਾਇਲ ਆ ਗਈ ਜੀ ਕਾਰਵਿੰਗ ਸੀਰੀਜ਼ ਦੇ ਵਿੱਚ।
ਜੀ।
ਇਹ ਬਿਆਲੀ ਰੁਪਏ ਫੁੱਟ ਦੀ ਟਾਇਲ ਹੈ ਜੀ ਸਾਰੀ।
ਇਹ ਇਹ ਬਿਆਲੀ ਰੁਪਏ?
ਇਹ ਬਿਆਲੀ, ਸਾਈਜ਼ ਵੱਡਾ ਆ ਗਿਆ ਜੀ ਇਹਦਾ, ਬੱਤੀ ਚੌਂਹਠ ਸਾਈਜ਼ ਹੈ ਮਤਲਬ।
ਅੱਛਾ, ਇਹ ਬੱਤੀ ਚੌਂਹਠ ਆ, ਬੱਤੀ ਚੌਂਹਠ ਆ।
ਬੱਤੀ ਚੌਂਹਠ ਹੈ ਜੀ ਇਹ।
ਆਪਾਂ ਜਿਹੜੀਆਂ ਉੱਥੇ ਦਿਖਾਈਆਂ ਉਹ ਦੋ ਬਾਈ ਚਾਰ ਦੀ ਦਿਖਾਈ, ਉਹ ਦੋ ਬਾਈ ਚਾਰ ਦੀ ਦਿਖਾਈ ਸੀ।
ਦੋ ਬਾਈ ਚਾਰ ਦੀ ਹੈ। ਦੋ ਬਾਈ ਚਾਰ ਦੀ, ਦੋ ਬਾਈ ਚਾਰ
ਜੇ ਇਸੇ ਦੇ ਵਿੱਚ ਆਪਾਂ ਦੋ ਬਾਈ ਚਾਰ ਲੈਨੇ ਤਾਂ ਉਹ ਕਿੰਨੇ ਦੇ ਮਿਲੂ?
ਸੇਮ ਤੇਤੀ ਰੁਪਏ ਫੁੱਟ ਆਊਗੀ ਜੀ ਉਹ।
ਉਹ ਤੇਤੀ ਰੁਪਏ ਫੁੱਟ ਆਊਗੀ।
ਤੇਤੀ ਰੁਪਏ ਫੁੱਟ।
ਤਾਂ ਜੇ ਆਪਾਂ ਦੋ ਬਾਈ ਚਾਰ ਦੀ ਟਾਇਲ ਇਸ ਥਾਂ ਤੇ ਲਾਵਾਂਗੇ, ਐਂਡਲੈਸ ਲਾਵਾਂਗੇ ਇਹਦੇ ਵਾਂਗੂ, ਤਾਂ ਉਹ ਦੋ ਬਾਈ ਚਾਰ ਦੇ ਵਿੱਚ ਆ।
ਹਾਂਜੀ, ਦੋ ਬਾਈ ਚਾਰ ਦੀ ਹੈ।
ਤਾਂ ਜਿਹੜੀ ਜਿਹੜੀ ਤੇਤੀ ਰੁਪਈਏ ਦੇ ਵਿੱਚ ਤੇ ਆਹ ਬਿਆਲੀ ਕਹਿੰਦੇ ਤਰਤਾਲੀ, ਇਹ ਬਿਆਲੀ ਆ।
ਇਹ ਬਿਆਲੀ ਰੁਪਏ ਜੀ।
ਤੇਤੀ ਤੇ ਬਿਆਲੀ ਦੇ ਵਿੱਚ ਸਿਰਫ ਛੋਟਾ ਹੋਣ ਦਾ ਹੀ ਫਰਕ ਆ, ਕੁਆਲਿਟੀ ਦਾ ਤਾਂ ਨਹੀਂ ਕੋਈ ਫਰਕ?
ਕੁਆਲਿਟੀ ਸੇਮ ਆ ਜੀ, ਬਸ ਸਾਈਜ਼ ਥੋੜਾ ਛੋਟਾ ਹੋ ਗਿਆ। ਦੋ ਬਾਈ ਚਾਰ ਵੀ ਵੈਸੇ ਸਫੀਸ਼ੀਐਂਟ ਹੈ ਸਾਈਜ਼, ਇਹਨਾਂ ਦੇ ਉੱਪਰ ਸਾਰੇ ਦੋ ਬਾਈ ਚਾਰ ਹੀ ਲੱਗਿਆ ਹੋਇਆ।
ਉੱਪਰ ਦੋ ਬਾਈ ਚਾਰ ਲੱਗਿਆ ਹੋਇਆ ਤੇ ਇਧਰਲੇ ਪਾਸੇ ਉੱਪਰ ਵੀ ਮਾੜਾ ਜਿਹਾ ਜਾ ਕੇ ਦੇਖੀਏ।
ਦੋ ਬਾਈ ਚਾਰ ਲੱਗਿਆ। ਹਾਂ ਹਾਂ, ਉੱਪਰ ਵੀ ਤੇ ਤੁਹਾਨੂੰ ਪੌੜੀਆਂ, ਗ੍ਰੇਨਾਈਟ ਸਾਰਾ ਕੁਝ ਹੀ ਦਿਖਾਉਣੇ ਆ ਮਤਲਬ ਇਹਦੇ ਵਿੱਚ।
ਚਲੋ ਉੱਪਰ ਵੀ ਚੱਲਦੇ ਹਾਂ। ਆ ਆ ਆ ਆਪਾਂ ਪੌੜੀਆਂ ਵਾਲਾ ਵੀ ਆਪਣਾ ਹੀ ਲੱਗਿਆ ਹੋਇਆ, ਆ ਆ ਪੌੜੀਆਂ ਵਾਲਾ ਵੀ ਜਿਹੜਾ ਲੱਗਿਆ ਹੋਇਆ ਵੀ ਆਪਣਾ ਹੀ ਲੱਗਿਆ ਹੋਇਆ।
ਹਾਂਜੀ ਹਾਂਜੀ,
ਆ ਜਾਓ।
ਇਹ ਵੀ ਸਾਊਥ ਦਾ ਓਰੀਜਨਲ ਗ੍ਰੇਨਾਈਟ ਆ ਗਿਆ, ਜਿਹੜਾ ਸਾਊਥ ਦਾ ਗ੍ਰੇਨਾਈਟ ਹੁੰਦਾ।
ਅੱਛਾ, ਜਿਹੜਾ ਉਹ ਆਪਣੇ ਬਾਹਰਲੇ ਪਾਸੇ ਪਏ ਆ, ਜੇ ਜਿਹੜਾ ਜਿਹੜਾ ਕੁਦਰਤੀ ਪੱਥਰ ਆ।
ਹਾਂ, ਕੁਦਰਤੀ ਪੱਥਰ ਹੈ, ਇਹਦੇ ਉੱਪਰ ਕੋਈ ਪੇਂਟ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਓਰੀਜਨਲੀ ਮਤਲਬ ਇਸ ਤਰ੍ਹਾਂ ਬਣਦਾ।
ਹੂੰ
ਧੁੱਪੇ ਛਾਵੇਂ ਨਾ ਇਹਦਾ ਕਲਰ ਫੇਂਟ ਹੋਵੇ, ਮਤਲਬ
ਵੀ ਮਤਲਬ ਜਿਹੜੀਆਂ ਆਹ ਪੌੜੀਆਂ ਛਾਵੇਂ ਆ ਤੇ ਆਹ ਪੌੜੀਆਂ ਧੁੱਪੇ ਆ, ਇਹਨਾਂ ਦਾ ਦੋਨਾਂ ਦਾ ਕੋਈ ਫਰਕ ਨਹੀਂ ਆਊਗਾ
ਕੋਈ ਫਰਕ ਨਹੀਂ ਪਊਗਾ, ਕਲਰ ਵਗੈਰਾ ਇਹਨਾਂ ਦਾ ਸੇਮ ਹੀ ਰਹਿਣਾ ਮਤਲਬ।
ਜੀ। ਤੇ ਆਹ ਇਧਰਲੇ ਪਾਸੇ ਜਿਹੜੀ ਆਹ ਟਾਇਲ ਲੱਗੀ ਹੋਈ ਆ, ਆਹ ਦੋ ਬਾਈ ਚਾਰ ਦੀ ਹੈਗੀ ਜਿਹੜੀ ਉਹ ਕਾਰਵਿੰਗ ਸੀਰੀਜ਼ ਦੀ ਆ, ਆਹ ਟਾਇਲ ਆ ਜਿਹੜੀ।
ਇਹ ਦੋ ਬਾਈ ਚਾਰ ਆ ਗਈ ਜੀ। ਹਾਂਜੀ ਹਾਂਜੀ, ਆਹ ਦੇਖੋ ਸੇਮ ਕਲਰ ਹੀ ਦੋ ਬਾਈ ਚਾਰ ਦੇ ਵਿੱਚ ਆ ਗਿਆ। ਲੱਗੇ ਤਾਂ ਬਹੁਤ ਸੋਹਣਾ ਲੱਗਦਾ ਮਤਲਬ ਪੈਟਰਨ, ਕੋਈ ਫੀਲ ਨਹੀਂ ਹੁੰਦਾ ਵੀ ਸਾਈਜ਼ ਛੋਟਾ ਜਾਂ ਵੱਡਾ।
ਹੂੰ ਇਹ ਤਾਂ ਐਂਡਲੈਸ ਆ, ਇਹ ਤਾਂ ਮਤਲਬ ਇੱਕੋ ਹੀ ਲੱਗਦੀ ਆ ਸਾਰੇ 'ਚ ਲੱਗੇ ਹੋਏ।
ਹਰ ਇੱਕ ਦੀ ਰੇਂਜ ਚ ਆ ਜਾਂਦੀ। ਤੇਤੀ ਰੁਪਏ ਫੁੱਟ ਦੇਖੋ, ਪੱਚੀ ਰੁਪਏ ਫੁੱਟ ਦਾ ਇੱਟਾਂ ਦਾ ਫਰਸ਼ ਵੀ ਪੈਂਦਾ।
ਹੂੰ
ਤੇਤੀ ਰੁਪਏ ਫੁੱਟ ਦੇ ਵਿੱਚ ਆਪਾਂ ਨੂੰ ਦੇਖੋ ਕੋਠੀ ਕਿੱਡੀ ਸੋਹਣੀ ਤਿਆਰ ਹੁੰਦੀ ਹੈ।
ਤੇ ਤੇਤੀ ਰੁਪਈਏ ਫੁੱਟ ਦੇ ਵਿੱਚ ਆਪਾਂ ਕਹਿ ਸਕਦੇ ਵੀ ਉਹਨੂੰ ਫਲੈਕਸੀਬਲ ਟਾਇਲ ਮਿਲ ਗਈ, ਉਹਨੂੰ ਸਕ੍ਰੈਚਲੈਸ ਟਾਇਲ ਮਿਲ ਗਈ, ਹਨਾ?
ਬਿਲਕੁਲ, ਦੇਖੋ ਸਾਰੀ ਫਿਕਸ ਸਕ੍ਰੈਚਲੈਸ ਟਾਇਲ।
ਤੇ ਉਹਨੂੰ ਮਤਲਬ ਆਪਾਂ ਕਹਿ ਸਕਦੇ ਵੀ ਜੇ ਉਹਨੇ ਸੁਪਰ ਗਲੋਸ ਦੇ ਵਿੱਚ, ਪੂਰੇ ਗਲੋਸ ਦੇ ਵਿੱਚ ਲੈਣੀ, ਗਲੋਸ ਦੇ ਵਿੱਚ ਵੀ ਮਿਲ ਗਈ।
ਹੂੰ ਬਿਲਕੁਲ ਜੀ, ਗਲੋਸ।
ਅੰਦਰਲਾ ਖੁੱਲ੍ਹਦਾ ਖੁੱਲ੍ਹਾ, ਆਜੋ ਅੰਦਰਲੇ ਪਾਸੇ।
ਆਹ ਦੇਖੋ ਜੀ, ਇਹਦਾ ਵਿਊ ਦੇਖੋ, ਕਿਉਂਕਿ ਕੋਠੀ ਦਾ ਕੰਮ ਹਜੇ ਚੱਲ ਹੀ ਰਿਹਾ ਨਾ, ਹਜੇ ਪੂਰੀ ਤਰ੍ਹਾਂ ਫਾਈਨਲ ਨਹੀਂ ਹੋਈ, ਬਸ ਆਪਾਂ ਜਸਟ ਇੱਕ ਵਿਊ ਦਿਖਾਉਣਾ ਹੈ।
ਹੂੰ ਹੂੰ ਆ ਇੱਕ ਇੱਕ ਜਿਹੜੀ ਮਤਲਬ ਮੈਂ ਦਰਸ਼ਕਾਂ ਨੂੰ ਗੱਲ ਕਹਿਣੀ ਚਾਹੁੰਦਾ ਉਹ ਆ ਇਹ ਪ੍ਰੀਮੀਅਮ ਦਾ ਆ ਇਹ ਤੁਸੀਂ ਦੇਖੋ ਵੀ ਇਹਦਾ ਜੋੜ ਦਿਸੂਗਾ ਨਹੀਂ, ਜੇ ਮਾਲ ਸਟੈਂਡਰਡ ਦਾ ਲੱਗਿਆ ਹੋਊਗਾ ਤਾਂ ਉਹਦੇ ਜੋੜ ਦਿਸਣਗੇ।
ਉੱਚਾ ਨੀਵਾਂ, ਉੱਚਾ ਨੀਵਾਂ, ਸਾਈਜ਼ ਛੋਟਾ ਵੱਡਾ ਸਭ ਕੁਝ ਹੁੰਦਾ ਉਹਦੇ ਵਿੱਚ।
ਹਾਂ
ਇਹ ਪ੍ਰੋਪਰ ਜੋੜ ਦਾ ਜੋੜ ਇਹਦਾ ਮਿਲਿਆ ਹੋਊਗਾ ਮਤਲਬ।
ਹਾਂ, ਵੀ ਜੇ ਅਗਲਾ ਕਹਿਣ ਨੂੰ ਹਰੇਕ ਕਹਿ ਦਿੰਦਾ ਵੀ ਆਹ ਮਾਲ ਪ੍ਰੀਮੀਅਮ ਦਾ ਸਟੈਂਡ ਵੀ ਹਨਾ, ਪਰ ਸਟੈਂਡਰਡ ਦੇ ਮਾਲ ਦਾ ਤੇ ਪ੍ਰੀਮੀਅਮ ਦੇ ਮਾਲ ਦਾ ਲੱਗੇ ਤੋਂ ਪਤਾ ਲੱਗਦਾ।
ਹੂੰ ਲੱਗੇ ਦਾ ਪਤਾ
ਇਹ ਜਮਾਂ ਜ਼ੀਰੋ ਜ਼ੀਰੋ ਤੇ ਲੱਗੂਗਾ।
ਜ਼ੀਰੋ ਲੈਵਲ ਤੇ ਲੱਗਿਆ, ਬਹੁਤ ਸੋਹਣਾ। ਦੇਖੋ ਵੀ ਆਪ ਦਾ ਮਨ ਖੁਸ਼ ਹੁੰਦਾ ਦੇਖ ਕੇ ਵੀ ਹਾਂ।
ਹੂੰ
ਬਾਕੀ ਇਸ ਲਈ ਕਸਟਮਰ ਆਪਣਾ ਅਲਾਓ ਕਰਦਾ ਵੀ ਹਾਂ ਤੁਸੀਂ ਕੋਈ ਨਹੀਂ ਸਾਡੇ ਘਰ ਆਓ।
ਹੂੰ
ਇਹ ਦੇਖੋ ਪਾਰਕਿੰਗ ਟਾਇਲ ਆ ਗਈ, ਇਹ ਓਪਨ ਦੇ ਵਿੱਚ ਲੱਗੀ ਹੈ।
ਆ ਆ ਓਪਨ ਦੇ ਵਿੱਚ ਲੱਗੀ ਹੋਈ ਆ, ਪਰ
ਧੁੱਪੇ ਛਾਵੇਂ ਦਾ ਇਹਨੂੰ ਕੋਈ ਫਰਕ ਨਹੀਂ ਮਤਲਬ ਇਸ ਨੂੰ।
ਹੂੰ ਵੀ ਇਹਨੂੰ ਕੋਈ ਫਰਕ ਨਹੀਂਗਾ। ਇਹ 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 ਉਹ ਆ ਜਿਹੜੀ ਬਾਈ ਰੁਪਏ ਫੁੱਟ ਵਾਲੀ ਆ?
ਨਹੀਂ, ਇਹ ਤੀਹ ਰੁਪਏ ਵਾਲੀ ਆ ਗਈ ਜੀ। ਇਹ ਛੋਟਾ ਸਾਈਜ਼ ਆ ਗਿਆ ਸੋਲਾਂ ਐਮ ਐਮ ਦਾ,
ਇਹ ਅੱਛਾ, ਇਹ ਛੋਟਾ ਪਰ ਇਹ ਮੋਟਾ ਆ ਗਿਆ।
ਇਹ ਮੋਟਾਈ ਦੇ ਵਿੱਚ ਆ ਗਿਆ। ਵੈਸੇ ਆਮ ਇਹ ਆਪਾਂ ਥੱਲੇ ਲਾ ਦੇਣਾ ਜਿੱਥੇ ਵਜਨ ਚੜਦਾ, ਉੱਪਰ ਜੇ ਛੱਤ ਤੇ ਲਾਤਾ ਚੱਲਦੀ ਸੀ ਜੀ ਉਹ।
ਪਰ ਇਹ ਹਾਂ, ਪਰ ਇਹਨਾਂ ਨੇ ਵੈਸੇ ਛੱਤ ਤੇ ਲਾਤੀ ਆ, ਪਰ ਇਹ ਛੱਤ ਤੇ ਇਹਨਾਂ ਨੂੰ ਬਾਈ ਰੁਪਈਏ ਵਾਲੀ ਚੱਲਦੀ ਸੀ ਜੇ ਬਾਈ ਰੁਪਈਏ ਵਾਲੀ ਲਾਉਂਦੇ ਆ, ਹਨਾ।
ਹੂੰ ਹੂੰ ਹੂੰ।